ਦਿੱਲੀਏ ਤੋਂ ਬੰਨੀ ਜਿੱਦੇ ਦੀ ਦਲੀਪ ਨੇ, ਕਦੇ ਵੀ ਨਾ ਕੰਮ ਕੋਈ ਕੀਤੇ ਠੀਕ ਨੇ, ਕਦੇ ਵੀ ਨਾ ਕੰਮ ਕੋਈ ਕੀਤੇ ਠੀਕ ਨੇ।
ਠੋਕੀਆਂ ਤੁਮਾਰੇ ਵੱਡਿਆਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ।
ਮੋੜਿਆ ਅਬਦਾਲੀ ਅਸੀਂ ਇੱਥੋਂ ਕੁੱਟਨੀ, ਕਈ ਵਾਰੀ ਤੈਨੂੰ ਲੈ ਗਿਆ ਸੀ ਲੁੱਟਨੀ, ਕਈ ਵਾਰੀ ਤੈਨੂੰ ਲੈ ਗਿਆ ਸੀ ਲੁੱਟਨੀ।
ਕਿਵੇਂ ਅਸੀਂ ਭਾਜੜਾਂ ਪਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ।
ਲਿਖਿਆ ਤੂੰ ਪੜ੍ਹ ਵਿੱਚ ਇਤਿਹਾਸ ਦੇ, ਖੋਹੇ ਦਰਵਾਜ਼ੇ ਅਸੀਂ ਸੋਮਨਾਥ ਦੇ, ਖੋਹੇ ਦਰਵਾਜ਼ੇ ਅਸੀਂ ਸੋਮਨਾਥ ਦੇ।
ਦਿੰਦੇ ਦਰਬਾਰ ਚ ਦੁਹਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ।
ਪੌਲਸ ਨੇ ਇੱਥੋਂ ਮੋੜਿਆ ਸਿਕੰਦਰ, ਕਾਹਦਾ ਏ ਹੰਕਾਰ ਦੱਸ ਤੇਰੇ ਅੰਦਰ, ਕਾਹਦਾ ਏ ਹੰਕਾਰ ਦੱਸ ਤੇਰੇ ਅੰਦਰ।
ਕੰਧਾਂ ਸਰਹੰਦ ਦੀਆਂ ਢਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ।
ਅਸੀਂ ਤਾਂ ਪੰਜਾਬੀ ਕਦੇ ਵੀ ਨਾ ਸੁੱਤੇ ਜੀ, ਕੇਸਰੀ ਚੋਲਾ ਤੇ ਲਾਲ ਕਿਲੇ ਉੱਤੇ ਜੀ, ਕੇਸਰੀ ਚੋਲਾ ਤੇ ਲਾਲ ਕਿਲੇ ਉੱਤੇ ਜੀ।
ਅਨਕ ਤੇ ਕਰੀਆਂ ਚੜਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ।
ਕਿੱਡੇ ਅੰਗਰੇਜ਼ ਫਾਂਸੀਆਂ ਨੂੰ ਚੁੰਮ ਕੇ, ਕੋਟਲੇ ਚ ਤੋਪਾਂ ਮੂਹਰੇ ਖੜੇ ਹੰਮ ਕੇ, ਕੋਟਲੇ ਚ ਤੋਪਾਂ ਮੂਹਰੇ ਖੜੇ ਗਮ ਕੇ।
ਉਮਰਾਂ ਨਾ ਛੋਟੀਆਂ ਕਹਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ।
ਐਰਾ ਗੈਰਾ ਬੈਠੀ ਸਮਝ ਕਿਸਾਨ ਨੂੰ, ਇੱਥੇ ਦੋਜੇ ਜੰਮੇ ਚੱਲਦੇ ਨਾ ਦਾਬ ਨੂੰ, ਇੱਥੋਂ ਦੇ ਜੋ ਜੰਮੇ ਚੱਲਦੇ ਨਾ ਦਾਬ ਨੂੰ।
ਜਦੋਂ ਕਰ ਲੰਘੇ ਨੇ ਚੜਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ।
ਦਰਸ਼ਨ ਤਨੌਲਾ ਦੱਸੇ ਇਤਿਹਾਸ ਨੀ, ਰੱਦ ਇਹ ਕਰਾਉਣੇ ਤਿੰਨੇ ਬਿੱਲ ਪਾਸ ਨੀ, ਰੱਦ ਇਹ ਕਰਾਉਣੇ ਤਿੰਨੇ ਬਿੱਲ ਖਾਸ ਨੀ।
ਪਾਠਕਾਂ ਨੇ ਸੱਚੀਆਂ ਸੁਣਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ, ਕਿੰਨੀ ਵਾਰੀ ਗੋਡੀਆਂ ਲਵਾਈਆਂ ਦਿੱਲੀਏ।